Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਚਾਰ ਵਿਧਾਨ ਸਭਾ ਖੇਤਰਾਂ ਦੇ ਵਿੱਚ ਜ਼ਿਮਨੀ ਚੋਣਾਂ ਨੂੰ ਲੈ ਕੇ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਅਜਿਹੇ ਦੇ ਵਿੱਚ ਆਗੂਆਂ ਵੱਲੋਂ ਦਿੱਤੇ ਗਏ ਬਿਆਨ ਵੀ ਚਰਚਾ ਦਾ ਵਿਸ਼ਾ ਬਣ ਰਹੇ ਨੇ। ਦੂਸਰੀਆਂ ਵਿਰੋਧੀ ਸਿਆਸੀ ਪਾਰਟੀਆਂ ਵੱਲੋਂ ਇਹਨਾਂ ਬਿਆਨਾਂ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਤੇ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਕਿ ਇਹਨਾਂ ਬਿਆਨਾਂ ਨੇ ਸਿਆਸੀ ਮਾਹੌਲ ਹੋਰ ਗਰਮ ਕੀਤਾ ਹੈ। ਮਨਪ੍ਰੀਤ ਸਿੰਘ ਬਾਦਲ ਦੇ ਨੌਕਰੀਆਂ ਵਾਲੇ ਬਿਆਨ ਤੋਂ ਬਾਅਦ ਹੁਣ raja warring ਦਾ 50-50 ਹਜ਼ਾਰ ਰੁਪਏ ਦੇਣ ਦਾ ਬਿਆਨ ਵੀ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ। ਇਸ ਬਿਆਨ ਬਾਰੇ ਰਵਨੀਤ ਸਿੰਘ ਬਿੱਟੂ ਵੱਲੋਂ raja warring ਤੇ ਸਿਆਸੀ ਨਿਸ਼ਾਨਾ ਸਾਧਿਆ ਗਿਆ ਸੀ ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਵੀ raja warring ਦੇ ਇਸ ਬਿਆਨ ਨੂੰ ਲੈ ਕੇ ਉਹਨਾਂ ਦੇ ਉੱਤੇ ਸਿਆਸੀ ਵਾਰ ਕੀਤਾ ਗਿਆ ਹੈ। ਨੀਲ ਗਰਗ ਸਾਹਮਣੇ ਆਏ ਨੇ, ਆਮ ਆਦਮੀ ਪਾਰਟੀ ਦੇ ਆਗੂ raja warring ਦੇ ਉੱਤੇ ਸਿਆਸੀ ਹਮਲਾ ਕੀਤਾ। ਨੀਲ ਗਰਗ ਨੇ ਕਿਹਾ ਹੈ ਕਿ ਲੋਕ 50-50 ਹਜ਼ਾਰ ਰੁਪਇਆ ਜਿਹੜਾ ਦੇਣ ਦੀ ਗੱਲ ਕਰ ਰਹੇ ਨੇ raja warring, ਉਹ ਲੈ ਲੈਣ, ਪਰ ਜਿਹੜੀਆਂ ਵੋਟਾਂ ਨੇ ਉਹ ਆਪਣੀ ਸਮਝ ਮੁਤਾਬਕ ਹੀ ਪਾਉਣ ਕਿ ਕਿਹੜੀ ਪਾਰਟੀ, ਕਿਹੜਾ ਉਮੀਦਵਾਰ ਉਹਨਾਂ ਦੇ ਲਈ ਚੰਗਾ। ਇਸ ਦੇ ਨਾਲ ਨਾਲ ਨੀਲ ਗਰਗ ਨੇ ਇਲੈਕਸ਼ਨ ਕਮਿਸ਼ਨ ਨੂੰ ਵੀ raja warring ਦੇ ਇਸ ਬਿਆਨ ਨੂੰ ਲੈ ਕੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉਹਨਾਂ ਇਲਜ਼ਾਮ ਲਗਾਇਆ ਕਿ ਮਾਡਲ ਕੋਡ ਆਫ ਕੰਡਕਟ ਦੀ raja warring ਵੱਲੋਂ ਸ਼ਰੇਆਮ ਉਲੰਘਣਾ ਕੀਤੀ ਜਾ ਰਹੀ ਹੈ। ਨੀਲ ਗਰਗ ਦਾ ਇਹ ਬਿਆਨ ਸੁਣ ਲੈਂਦੇ ਹਾਂ।
ਸੋਸ਼ਲ ਮੀਡੀਆ ਤੇ ਇੱਕ raja warring ਦੀ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਹੈ। ਜਿਸ ਤਰ੍ਹਾਂ 2 ਦਿਨ ਪਹਿਲਾਂ ਮਨਪ੍ਰੀਤ ਬਾਦਲ ਲੋਕਾਂ ਨੂੰ ਲਾਲਚ ਦਿੰਦੇ ਹੋਏ ਨਜ਼ਰ ਆਉਂਦੇ ਸੀ, ਇਸੇ ਤਰ੍ਹਾਂ ਇਸ ਵੀਡੀਓ ਦੇ ਵਿੱਚ raja warring ਵੀ ਜਿਹੜਾ ਉਹ ਗਿੱਦੜਬਾਹਾ ਦੇ ਹਲਕੇ ਦੇ ਲੋਕਾਂ ਨੂੰ ਕਹਿ ਰਿਹਾ ਕਿ ਤੁਸੀਂ ਮੈਨੂੰ ਵੋਟਾਂ ਪਾ ਦਿਓ, ਮੈਂ ਤੁਹਾਨੂੰ 50-50 ਹਜ਼ਾਰ ਰੁਪਏ ਦਿਆਂਗਾ। ਪਹਿਲੀ ਨਜ਼ਰੇ ਤਾਂ ਇਹ ਮਾਡਲ ਕੋਡ ਆਫ ਕੰਡਕਟ ਦੀ ਉਲੰਘਣਾ ਹੈਗੀ ਹੈ ਔਰ ਇਲੈਕਸ਼ਨ ਕਮਿਸ਼ਨ ਨੂੰ ਇਸ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ। ਲੇਕਿਨ ਇਸ ਵੀਡੀਓ ਦੇ ਵਿੱਚ ਜਿਹੜੀ ਨੇ ਦੋ ਚੀਜ਼ਾਂ ਬੜੀਆਂ ਸਪਸ਼ਟ ਹੈਗੀਆਂ। ਪਹਿਲੀ ਗੱਲ ਕਿ ਇਹਨਾਂ ਲੋਕਾਂ ਨੂੰ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਦੇ ਵਿੱਚ ਕੋਈ ਵਿਸ਼ਵਾਸ ਨਹੀਂ ਔਰ ਇਹ ਉੱਥੋਂ ਚੋਣਾਂ ਬੁਰੀ ਤਰੀਕੇ ਨਾਲ ਹਾਰ ਰਹੇ ਹੈ। ਇਸ ਕਰਕੇ ਇਹ ਲੋਕਾਂ ਨੂੰ ਲਾਲਚ ਦੇ ਕੇ ਜਿਹੜੀਆਂ ਉਹ ਵੋਟਾਂ ਖਰੀਦਣੀਆਂ ਚਾਹੁੰਦੇ ਆ, ਜਿਹੜੀ ਕਿ ਗਿੱਦੜਬਾਹਾ ਦੇ ਲੋਕ ਕਦੇ ਵੀ ਲਾਈਕ ਨਹੀਂ ਕਰਨਗੇ। ਔਰ ਦੂਜੀ ਗੱਲ ਜਿਹੜੀ ਹੈ, ਮੈਂ ਗਿੱਦੜਬਾਹਾ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਇਹ 50-50 ਹਜ਼ਾਰ ਰੁਪਈਆ raja warring ਜੀ ਤੁਹਾਨੂੰ ਦੇ ਰਹੇ ਹੈ, ਲੈ ਲਓ, ਤੁਹਾਡੇ ਹੀ ਨੇ, ਇਹ ਕੋਈ ਘਰੋਂ ਨਹੀਂ ਲੈ ਕੇ ਆਇਆ, ਇਹ ਤੁਹਾਡੇ ਪੈਸਿਆਂ ਦੇ ਉੱਤੇ ਡਾਕਾ ਮਾਰਿਆ ਹੋਇਆ, ਤੁਹਾਡੇ ਹੀ ਲੁੱਟੇ ਹੋਏ ਪੈਸੇ ਹੈ। ਤੁਸੀਂ ਬਿਲਕੁਲ ਇਹਨਾਂ ਤੋਂ 50-50 ਹਜ਼ਾਰ ਰੁਪਈਆ ਲੈ ਲਓ, ਪਰ ਇੱਕ ਗੱਲ ਦਾ ਯਾਦ ਰੱਖਣਾ, ਔਰ ਸਾਨੂੰ ਪੂਰਾ ਉਸ ਚੀਜ਼ ਦਾ ਭਰੋਸਾ ਵੀ ਹੈ, ਜਦੋਂ ਤੁਸੀਂ ਵੋਟ ਪਾਓਗੇ, ਵੋਟ ਤੇ ਤੁਸੀਂ ਆਪਦੀ ਜ਼ਮੀਰ ਦੀ ਆਵਾਜ਼ ਦੇ ਉੱਤੇ ਹੀ ਪਾਉਣੀ ਹੈ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਉਹ ਕੌਣ ਸ਼ਖਸ ਹੈ, ਉਹ ਕਿਹੜੀ ਸਰਕਾਰ ਆ ਜਿਹੜੀ ਤੁਹਾਡੇ ਦੁੱਖਾਂ ਨੂੰ ਦੂਰ ਕਰਦੀ ਆ, ਤੁਹਾਡੇ ਦਰਦਾਂ ਨੂੰ ਦੂਰ ਕਰਦੀ ਆ, ਤੁਹਾਡੀਆਂ ਸਮੱਸਿਆਵਾਂ ਨੂੰ ਸਮਝਦੀ ਹੈ। ਉਹ ਕਿਹੜੀ ਸਰਕਾਰ ਹੈ ਜਿਹੜੀ ਤੁਹਾਡੇ ਨੌਜਵਾਨ ਬੱਚੇ ਬੱਚੀਆਂ ਨੂੰ ਨੌਕਰੀਆਂ ਦਿੰਦੀ ਹੈ। ਉਹ ਕਿਹੜੀ ਸਰਕਾਰ ਹੈ ਜਿਹੜੀ ਸਕੂਲ ਚੰਗੇ ਬਣਾਉਂਦੀ ਹੈ, ਹਸਪਤਾਲ ਚੰਗੇ ਬਣਾਉਂਦੀ ਹੈ, ਬਿਜਲੀ ਫ੍ਰੀ ਦਿੰਦੀ ਹੈ, ਸੜਕ ਸੁਰੱਖਿਆ ਫੋਰਸ ਵਰਗੀਆਂ ਸੰਸਥਾਵਾਂ ਨੂੰ ਬਣਾਉਂਦੀ ਹੈਗੀ ਹੈ। ਸੋ ਮੈਂ ਇੱਕ ਵਾਰ ਫੇਰ ਜਿੱਥੇ ਗਿੱਦੜਬਾਹਾ ਦੇ ਲੋਕਾਂ ਨੂੰ ਅਪੀਲ ਕਰਦਾ ਹੈਗਾ ਕਿ ਜੇਕਰ raja warring ਤੁਹਾਨੂੰ 50,000 ਰੁਪਏ ਦਿੰਦਾ ਹੈਗਾ ਤਾਂ ਬਿਲਕੁਲ ਲਓ, ਇਹ ਤੁਹਾਡੇ ਹੀ ਪੈਸੇ ਨੇ, ਤੁਹਾਡੇ ਹੱਕਾਂ ਦੇ ਉੱਤੇ ਡਾਕੇ ਮਾਰੇ ਹੋਏ ਪੈਸੇ ਹੈਗੇ ਆ। ਔਰ ਦੂਸਰੇ ਬੰਨੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਕਰਦੇ ਆ ਕਿ ਸੰਗਿਆਨ ਲੈਣਾ ਚਾਹੀਦਾ, ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹੈਗੀਆਂ, ਲੋਕਾਂ ਨੂੰ ਪੈਸਾ ਦੇ ਕੇ, ਲਾਲਚ ਦੇ ਕੇ ਵੋਟਾਂ ਜਿਹੜੀਆਂ ਉਹ ਖਰੀਦੀਆਂ ਜਾ ਰਹੀਆਂ ਹੈਗੀਆਂ।
ਤੇ ਮਾੜੇ ਮੋਟੇ ਚੈੱਕ ਮਿਲੇ ਕਿ ਨਹੀਂ ਮਿਲੇ? ਤੁਸੀਂ ਕੋਈ ਦਿਹਾੜੀ ਕੀਤੀ ਸੀ ਮੇਰੇ? ਕੋਈ ਮੇਰਾ ਕੋਠਾ ਬਣਾਉਣਾ ਆਏ ਸੀ? ਅੱਜ ਤੱਕ ਤੁਹਾਡੀ ਉਮਰ 60-60 ਸਾਲ ਦੀ ਹੋ ਗਈ, 70-70 ਸਾਲ ਦੀ ਕਈਆਂ ਦੀ, ਕਦੇ ਕਿਸੇ ਨੇ ਸਿਰ ਦੀ ਜੂੰ ਦਿੱਤੀ ਹੈ ਕਿਸੇ ਲੀਡਰ ਨੇ ਆਪਦੇ ਨੇ? ਕਿਸੇ ਨੂੰ ਭਾਂਡੇ ਦਿੱਤੇ, ਕਿਸੇ ਨੂੰ ਕੁਛ ਦਿੱਤਾ, ਕੁਛ ਤਾਂ ਦਿੱਤਾ। ਕੋਈ ਚੀਜ਼ ਲੈ ਕੇ ਆਇਆ ਵੀ ਆਹ ਤੁਹਾਡੇ ਵਾਸਤੇ ਦੀਵਾਲੀ ਤੇ ਲੈ ਕੇ ਆਏ ਆ? ਹਾਂ ਠੀਕ ਹੈ, ਕਈ ਰੁੱਸ ਗਈਆਂ ਵੀ ਸਾਨੂੰ ਨਹੀਂ ਮਿਲੇ, ਉਹਨਾਂ ਦਾ ਵਿਹਾਰ ਹੈ। ਜਿਹਨੂੰ ਨਹੀਂ ਮਿਲੇ ਉਹਨੂੰ ਡਬਲ ਸੁਣ ਲਾ ਬਈ, ਉਹ ਤੇਰਾ ਹੱਕ ਨਹੀਂ ਸੀ ਭੈਣੇ, ਕੋਈ ਐਡਾ ਬਾਜ਼ਾਰ ਹੈ, ਕਈ ਵਾਰੀ ਡੱਬਾ ਵੰਡਦੇ ਵੰਡਦੇ ਰਹਿ ਜਾਂਦਾ। ਕੋਈ ਗੱਲ ਨਹੀਂ, ਉਹ ਤੇਰਾ, ਮੈਂ ਤੈਨੂੰ ਕੀ ਕਿਹਾ ਪਹਿਲਾਂ, ਉਹ ਹੱਕ ਨਹੀਂ ਸੀਗਾ ਵੀ ਮੇਰੇ ਆਪਣੇ ਲੇਬਰ ਕੀਤੀ ਸੀ ਮੈਂ ਵਾਦਾ। ਇਹਨਾਂ ਨੇ ਤਾਂ ਕਿਹਾ ਮੈਂ ਗਰੰਟੀ ਦੇਊਂਗਾ, ਮੈਂ ਤੁਹਾਨੂੰ ਕਦੇ ਨਹੀਂ ਕਿਹਾ ਮੈਂ ਚੈੱਕ ਦੇਊਂਗਾ। ਮੇਰੀ ਜੇਬ ਚ ਆ ਗਏ, ਮੈਂ ਵੰਡ ਤੇ। ਕਈ ਰਹਿ ਗਈਆਂ, ਸਾਡੇ ਬੰਦਿਆਂ ਨੇ ਗਲਤੀ ਕੀਤੀ, ਪਰ ਜਿਹਨੂੰ ਨਹੀਂ ਮਿਲਿਆ ਉਹਨੂੰ ਡਬਲ 50,000 ਰੁਪਇਆ ਦੇਊਂਗਾ। ਇੱਕ ਸਾਲ ਖੜ ਜਾ, ਜੇ ਨਾ ਦੇਵਾਂ ਤਾਂ ਪਿਓ ਦਾ ਪੁੱਤ ਨਾ ਕਹੀਂ।